ਸੋ ਇਹ ਮਾਤਾ ਕੌਲਾਂ ਜੀ ਦਾ ਜਨਮ ਸਥਾਨ ਹੈ। ਕਾਰ ਸੇਵਾ ਗੁਰਦੁਆਰਾ ਸਾਹਿਬ 'ਚ ਚੱਲਦੀ ਪਈ ਹੈ। ਮਹੱਤਤਾ ਕੀ ਹੈ, ਹੋਰ ਮਹਾਤਮ ਕੀ ਹੈ, ਦਿਖ ਰਿਹਾ ਤੁਹਾਨੂੰ ਕਿ ਸਾਰਾ ਇਹ ਬਣਦਾ ਪਿਆ, ਰਿਪੇਅਰ ਹੋ ਰਹੀ ਹੈ। ਸੋ ਸਿੰਘ ਸਾਹਿਬ ਗਿਆਨੀ ਜੀ ਇੱਥੇ ਮੌਜੂਦ ਨੇ। ਗਿਆਨੀ ਜੀ, ਇਤਿਹਾਸ ਦੱਸਿਓ ਗੁਰਦੁਆਰਾ ਸਾਹਿਬ ਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਬੀਬੀ ਕੌਲਾਂ ਜੀ ਦਾ ਜਨਮ ਸਥਾਨ ਹੈ। ਛੇਵੇਂ ਪਾਤਸ਼ਾਹ ਦੀ ਚਰਨ ਛੋਹ ਪ੍ਰਾਪਤ ਜਗ੍ਹਾ ਹੈ। ਛੇਵੇਂ ਪਾਤਸ਼ਾਹ ਇਸ ਸਥਾਨ ਤੇ ਬੀਬੀ ਕੌਲਾਂ ਜੀ ਨੂੰ ਮਿਲਣ ਵਾਸਤੇ ਆਏ ਸੀ। ਕਸ਼ਮੀਰ ਦੀ ਜੰਗ ਤੋਂ ਬਾਅਦ ਜਦੋਂ ਵਾਪਸ ਹੋਏ ਨੇ, ਲਾਹੌਰ ਆਏ ਸੀ, ਉਸ ਸਮੇਂ ਦੇ ਵਿੱਚ ਇੱਥੇ ਗੁਰੂ ਸਾਹਿਬ ਨੇ ਆ ਕੇ ਨਾ ਮਿਲੇ ਸੀ ਬੀਬੀ ਕੌਲਾਂ ਜੀ ਨੂੰ ਔਰ ਕਾਫੀ ਸਮੇਂ ਦੀਵਾਨ ਸਜਾਇਆ ਬੀਬੀ ਕੌਲਾਂ ਜੀ ਨੇ ਦੇ ਨਾਲ ਬੈਠ ਕੇ, ਸੰਗਤਾਂ ਦੇ ਨਾਲ ਬੈਠੇ ਰਹੇ ਨੇ। ਉਸ ਤੋਂ ਬਾਅਦ ਹੀ ਬੀਬੀ ਕੌਲਾਂ ਜੀ ਅੰਮ੍ਰਿਤਸਰ ਸਾਹਿਬ ਚਲੀ ਗਈ ਸੀ ਗੁਰੂ ਸਾਹਿਬ ਨਾਲ। ਉਹ ਇਤਿਹਾਸ ਤੁਹਾਨੂੰ ਪਤਾ ਹੀ ਹੋਣਾ ਸੰਗਤਾਂ ਨੂੰ। ਔਰ
ਇਹ ਕਾਰ ਸੇਵਾ ਕਿੰਨੇ ਚਿਰ ਤੋਂ ਚੱਲ ਰਹੀ ਹੈ?
ਇਹ ਕਾਰ ਸੇਵਾ 2021 ਤੋਂ, 2021, ਹਾਂਜੀ, 2021 ਤੋਂ, ਕਿਉਂਕਿ 47 ਦੇ ਬਟਵਾਰੇ ਦੇ ਵਿੱਚ ਇਹ ਗੁਰੂ ਘਰ ਬੰਦ ਹੋ ਗਏ ਸੀ। ਗੌਰਮੈਂਟ ਆਫ ਪਾਕਿਸਤਾਨ ਨੇ ਇਹਨੂੰ ਸੇਫ ਰੱਖਣ ਵਾਸਤੇ ਚਾਰ ਦੀਵਾਰੀ ਕਰਕੇ ਇਹਨੂੰ ਬੰਦ ਕਰਤਾ ਸੀ। 2021 ਦੇ ਵਿੱਚ ਗੌਰਮੈਂਟ ਆਫ ਪਾਕਿਸਤਾਨ ਨੇ ਸਿੱਖ ਸੰਗਤਾਂ ਨੂੰ ਇਜਾਜ਼ਤ ਦਿੱਤੀ ਹੈ ਕਿ ਇਹਦੀ ਸੇਵਾ ਕੀਤੀ ਜਾਵੇ। ਤੇ ਗੁਰਦੁਆਰਾ ਸਾਹਿਬ ਦੀ ਲਗਭਗ ਕੰਪਲੀਟ ਹੋ ਰਹੀ ਹੈ ਸੇਵਾ। ਹੋ ਸਕਦਾ ਹੈ ਕਿ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਤੇ ਪ੍ਰਕਾਸ਼ ਹੋ ਜਾਵੇਗਾ। ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਗਿਆਨੀ ਜੀ ਨੇ ਜਿਵੇਂ ਦੱਸਿਆ ਕਿ ਮਾਤਾ ਕੌਲਾਂ ਜੀ ਦਾ ਇਹ ਜਨਮ ਸਥਾਨ ਹੈ ਗੁਰਦੁਆਰਾ ਸਾਹਿਬ। 47, ਉਹੀ ਭਾਰਤ ਪਾਕ ਵੰਡ ਵੇਲੇ ਚਾਰ ਦੀਵਾਰੀ ਕਰਕੇ ਵੀ ਗੁਰੂ ਘਰ ਨੂੰ ਕੋਈ ਨੁਕਸਾਨ ਨਾ ਪਹੁੰਚੇ, ਬੰਦ ਕਰ ਦਿੱਤਾ ਗਿਆ ਸੀ। ਹੁਣ ਲੰਮੇ ਸਮੇਂ ਬਾਅਦ ਜਦੋਂ ਇਹ ਖੁੱਲ੍ਹੇ ਨੇ ਤੇ ਇਹ ਜਨਮ ਸਥਾਨ ਹੈ ਜਿੱਥੇ ਪ੍ਰਕਾਸ਼ ਹੋਏਗਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਆਉਣ ਵਾਲੇ ਸਮੇਂ ਦੇ ਵਿੱਚ। ਔਰ ਬੜੇ ਵਧੀਆ ਤਰੀਕੇ ਨਾਲ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਵੀ ਇੱਥੇ ਤਿਆਰੀ ਜਿਹੜੀ ਕੀਤੀ ਜਾ ਰਹੀ ਹੈ। ਪਾਕਿਸਤਾਨ ਦੇ ਵਿੱਚ ਵੀ ਗੁਰੂ ਘਰਾਂ ਦੀ ਸੰਭਾਲ ਕਿੰਨੇ ਸ਼ਾਨਦਾਰ ਤਰੀਕੇ ਨਾਲ ਹੁੰਦੀ ਹੈ। ਜੀ ਜੀ, ਜਿਵੇਂ ਭਾਈ ਸਾਹਿਬ ਦੱਸ ਰਹੇ ਨੇ ਕਿ ਇੱਥੇ ਸ਼ੀਸ਼ਾ ਲੱਗੇਗਾ ਆਉਣ ਵਾਲੇ ਟਾਈਮ 'ਚ, ਮੀਨਾਕਾਰੀ ਜਿਵੇਂ ਉੱਪਰ ਤੁਹਾਨੂੰ ਨਜ਼ਰ ਆ ਰਹੀ ਹੈ।
ਉਹ ਦੇਖੋ, ਇੱਧਰ ਆਓ।
ਜੀ, ਭਾਈ ਸਾਹਿਬ ਦਿਖਾ ਰਹੇ ਨੇ।
ਉਹ ਦੇਖੋ ਨਾ, ਗ੍ਰਾਈਂਡਰ ਰੱਖਿਆ ਹੋਇਆ ਉੱਤੇ, ਉਹ ਸਾਰਾ ਰੰਗ ਗ੍ਰਾਈਂਡਰ ਮਾਰ ਕੇ ਉਤਾਰ ਰਹੇ ਆ। ਤੇ ਉਹ ਮਿਸਤਰੀਆਂ ਨੇ ਕਿਹਾ ਪਲਸਤਰ ਕੱਢ ਕੇ ਦਿਓ, ਫੇਰ ਅਸੀਂ ਸ਼ੀਸ਼ਾ ਲਾਵਾਂਗੇ। ਉਹ ਦੇਖੋ, ਸਾਰਾ ਰੰਗ ਉਤਾਰਨ ਡਏ, ਉਧਰੋਂ ਲਾਹ ਤਾ ਉਹ।
ਠੀਕ ਹੈ, ਪੂਰੀ ਮੀਨਾਕਾਰੀ ਹੋਏਗੀ ਵਧੀਆ।
ਹਾਂਜੀ, ਇਨਸ਼ਾਅੱਲਾ, ਪੂਰੀ ਜੀ ਪੂਰੀ। ਤਾਂ ਕਿ ਹਾਂਜੀ, ਸੇਵਾ ਦਿਲੋਂ ਹੀ ਫੇਰ ਵੀਰ ਜੀ ਕਰਕੇ ਜਾਈ ਦੀ। 20 ਸਾਲ ਹੋ ਗਏ ਆ, ਆਹੀ ਸੇਵਾ ਜੀ ਲੱਗੇ।